ਹਾਂ ਛੋਟੇ ਵੀਰ, ਕੀ ਨਾਮ ਤੁਹਾਡਾ ਜੀ?
ਸਰ ਆਰੀਅਨ ਜੀ।
ਹਾਂਜੀ?
ਆਰੀਅਨ, ਆਰੀਅਨ।
ਅਰੇ ਕਿਹੜੀ ਜਗ੍ਹਾ ਰਹਿੰਦੇ ਆ?
ਸਰ ਖਜੂਰਲੇ ਰਹਿੰਦੇ ਜੀ।
ਮਤਲਬ ਕੀ ਤੁਹਾਡੇ ਨਾਲ ਘਟਨਾ ਵਾਪਰੀ ਹੈ ਸਾਰੀ ਬੜਾ ਤੁਹਾਡੇ?
ਸਰ ਮੈਨੂੰ ਕਾਲ ਆਉਂਦੀ ਹੈ ਇੱਕ ਦਿਨ ਕਿ ਜਦ ਸਾਡੇ ਪਿੰਡ ਦਾ ਮੁੰਡਾ ਸੀ ਮੰਗੀ, ਅਤੇ ਮੈਨੂੰ ਉਹ ਕਹਿੰਦੇ ਆ ਅਤੇ ਕਿ ਅਸੀਂ ਬਾਹਰੋਂ ਆਏ ਆ, ਆਹ ਘਰ ਦੇ ਵਿੱਚ ਜਿਹੜਾ ਉਹਨਾਂ ਨੂੰ ਲੈ ਕੇ ਗਿਆ ਸੀਗਾ ਉਹਨਾਂ ਦੇ ਘਰ 'ਚ ਆਏ ਹੋ ਸੀਗੇ ਉਹ, ਅਤੇ ਉਹ ਕਹਿੰਦੇ ਅਸੀਂ ਬਾਹਰੋਂ ਆਏ ਆ ਅਤੇ ਭਾਜੀ ਨੂੰ ਜਿੰਮ ਲਵਾਉਣਾ ਜਿਹੜਾ ਉਹਨਾਂ ਓਨਰ ਸੀਗਾ। ਅਤੇ ਮੈਂ ਜਗਤ ਜਿੰਮ ਜਾਂਦਾ ਹੁੰਦਾ ਸੀ ਦੀਪਨਗਰ, ਅਤੇ ਮੈਂ ਕਿਹਾ ਚਲੋ ਕੋਈ ਨਹੀਂ ਮੈਂ ਲਵਾ ਦਿੰਦਾ। ਸ਼ਾਮੀ ਉਹਨਾਂ ਦੇ ਚੱਲ ਗਿਆ, ਮੈਨੂੰ ਫੋਨ ਆਇਆ ਉਹਦਾ ਕਿ ਘਰੇ ਆ ਜਾ ਤੂੰ, ਭਾਈ ਨਾਲ ਗੱਲ ਕਰ ਲਈ ਅਤੇ ਭਾਈ ਨੂੰ ਸੰਗ ਆਉਂਦੀ ਹੈ ਇਕੱਲੇ ਨੂੰ ਜਾਣ ਦੀ ਜਿੰਮ ਨੂੰ, ਅਤੇ ਕਹਿੰਦਾ ਨਾਲੇ ਮੈਂ ਤੈਨੂੰ ਮੀਟ ਕਰਾ ਦੂੰਗਾ ਭਾਈ ਨਾਲ। ਅਤੇ ਜਦੋਂ ਮੈਂ ਉਹਨਾਂ ਦੇ ਘਰੇ ਗਿਆ ਤਾਂ ਉੱਪਰ ਚਲੇ ਗਏ ਅਤੇ ਕਹਿੰਦਾ ਰੁਕ ਜਾ ਭਾਜੀ ਪਾਠ ਕਰਦਾ ਪਿਆ ਹਾਲੇ ਤੂੰ 2 ਮਿੰਟ ਖੜ੍ਹ ਜਾ ਇੱਥੇ। ਮੈਨੂੰ ਕੋਈ ਕਾਲ ਆ ਗਈ ਪਿੱਛੋਂ ਦੀ, ਪਤਾ ਨਹੀਂ ਕੀ ਮਾਰਿਆ, ਬੋਡੀ ਸੁੰਨ ਹੀ ਹੋ ਗਈ ਮੇਰੀ। ਫਿਰ ਕੱਟ ਵੱਢ ਕੀਤੀ ਬੋਡੀ ਦੀ, ਚਾਕੂ ਚੁੱਕੂ ਮਾਰੇ ਮੇਰੇ। ਫਿਰ ਮੈਂ ਬੇਹੋਸ਼ ਜਿਹਾ ਹੋ ਗਿਆ। ਫਿਰ ਮਤਲਬ ਜਦੋਂ ਮੇਰੀ ਅੱਖ ਖੁੱਲ੍ਹੀ ਮੈਂ ਜ਼ਖਮੀ ਪਿਆ ਸੀ ਉੱਥੋਂ, ਔਖਾ ਸੌਖਾ ਨਿਕਲਿਆ ਮੈਂ।
ਕੀ ਤੁਹਾਡੇ ਚੀਜ਼ ਨਾਲ ਤੁਹਾਡੇ ਤੇ ਵਾਰ ਕੀਤਾ ਉਹਨਾਂ ਨੇ?
ਹਾਂਜੀ, ਚਾਕੂ ਨਾਲ ਜੀ।
ਕੀ ਅੱਛਾ, ਕਿੰਨੇ ਲੋਕ ਸੀ ਬ੍ਰਦਰ ਉਹ?
ਸਰ ਇੱਕ ਨੇ ਤਾਂ ਮੈਨੂੰ ਪਿੱਛੋਂ ਮੂਹਰੇ ਫੜਿਆ ਸੀਗਾ ਜਿਹਨੇ ਪਰਨੇ ਨਾਲ, ਉਹਦਾ ਤਾਂ ਚਲੋ ਫੇਸ ਦੇਖਿਆ ਸੀਗਾ ਮੈਂ।
ਹੂੰ ਹੂੰ।
ਪਿੱਛੇ ਵੀ ਇੱਕ ਸੀਗਾ, ਮੈਨੂੰ ਫੀਲ ਹੋਇਆ ਹੱਥ ਐਨ ਘੁੱਟ ਕੇ ਫੜਿਆ ਸੀ। ਹਾਂਜੀ।
ਅੱਛਾ, ਫਿਰ ਤੁਹਾਨੂੰ ਕੌਣ ਲੈ ਕੇ ਆਇਆ ਉੱਥੋਂ?
ਹਾਂਜੀ, ਮੈਂ ਜਿੱਦਾਂ ਸਰ ਮੁੰਡੇ ਬਾਹਰ ਘੁੰਮਦੇ ਸੀਗੇ, ਉਹ ਜਦੋਂ ਉਰੇ ਪਰੇ ਹੋਏ ਵਿਚਾਰੇ, ਫਰੌਤੀ ਮੰਗਦਾ ਸੀ।
ਕੌਣ ਲੈ ਕੇ ਆਇਆ? ਹੂੰ ਹੂੰ। ਅੱਛਾ, ਫਰੋਤੀ ਮੰਗਦਾ ਸੀ।
ਹਾਂਜੀ।
ਕਿੰਨੇ ਪੈਸੇ ਮੰਗੀ ਫਰੋਤੀ ਉਹਨਾਂ ਨੇ?
20 ਲੱਖ।
20 ਲੱਖ। ਇਹ ਕਿੱਦਾਂ ਮੰਗੀ ਉਹਨਾਂ ਨੇ ਫਰੋਤੀ ਤੁਹਾਡੇ ਕੋਲ?
ਮੇਰਾ ਫੋਨ ਉਹਨਾਂ ਦੇ ਕੋਲ ਹੀ ਆ ਹਾਲੇ ਵੀ।
ਅੱਛਾ ਜੀ।
ਅਤੇ ਉਹਨਾਂ ਨੇ ਡੈਡੀ ਨੂੰ ਫੋਨ ਕੀਤਾ ਮੇਰੇ ਫੋਨ ਤੋਂ ਕਿ 20 ਲੱਖ ਚਾਹੀਦਾ ਫਿਰ ਮੁੰਡਾ ਮਿਲਣਾ।
ਹੂੰ ਹੂੰ।
ਫਿਰ ਮੈਨੂੰ ਕਹਿੰਦਾ ਜਦੋਂ ਜੇ ਤੂੰ ਬਚ ਗਿਆ, ਕਹਿੰਦਾ ਫਿਰ ਤੈਨੂੰ ਲੱਖ ਰੁਪਇਆ ਕੱਲ੍ਹ ਨੂੰ ਆ ਕੇ ਦੇਣਾ ਪੈਣਾ ਆ ਕੇ ਇੱਥੇ।
ਅੱਛਾ। ਅੱਛਾ।
ਹਾਂਜੀ, ਫਿਰ ਮੈਂ ਔਖਾ ਸੌਖਾ ਹੋ ਕੇ ਉੱਥੋਂ ਨਿਕਲ ਗਿਆ ਜੀ।
ਪਹਿਚਾਣਦੇ ਤੁਸੀਂ?
ਹਾਂਜੀ।
ਕੌਣ ਹੈ ਉਹ ਸ਼ਖਸ, ਕੌਣ ਹੈ?
ਸਰ ਮੰਗੀ ਆ ਨਾਮ ਉਹਨਾਂ ਦਾ ਜੀ।
ਅੱਛਾ।
ਹਾਂਜੀ, ਪਿੰਡ 'ਚ ਰਹਿੰਦੇ ਆ, ਪਿੰਡ ਦੇ ਹੀ, ਇੱਕ ਪਿੰਡ ਦਾ ਹੀ ਆ।
ਕਿਹੜੇ ਕਿਹੜੇ ਪਿੰਡ ਦੇ ਰਹਿਣ ਵਾਲੇ ਆ?
ਖਜੂਰਲਾ ਜੀ।
ਸਦੂਲੇ ਦੇ।
ਹਾਂਜੀ।
ਅੱਛਾ, ਨਹੀਂ ਤੁਹਾਨੂੰ
ਤੇ ਤੁਸੀਂ ਪੁਲਿਸ ਨੂੰ ਸ਼ਿਕਾਇਤ ਦਿੱਤੀ ਸੀ ਇਹਦੇ ਬਾਰੇ ਫਿਰ?
ਹਾਂਜੀ ਹਾਂਜੀ, ਚੱਕ ਲਿਆ ਜੀ।
ਨਹੀਂ
ਤੇ ਆਈ ਸੀ ਪੁਲਿਸ ਆਈ ਸੀਗੀ?
ਹਾਂਜੀ ਹਾਂਜੀ, ਉਹਨਾਂ ਨੇ
ਮੌਕੇ 'ਤੇ ਕੋਈ ਫੜਿਆ ਵੀ ਬੰਦਾ ਪੁਲਿਸ ਨੇ?
ਮੌਕੇ 'ਤੇ ਉਹਨਾਂ ਨੇ ਫੜਿਆ, ਉੱਥੇ ਹੀ ਸੀਗੇ ਉਹ ਘਰੇ।
ਕੌਣ ਕੌਣ ਉੱਥੇ ਸੀ?
ਮੰਗੀ ਬਾਈ। ਹਾਂਜੀ।
ਮੰਗੀ ਉੱਥੇ ਸੀ। ਨਹੀਂ, ਕਾਰਨ ਬ੍ਰਦਰ ਕੀ ਹੈ ਤੁਹਾਡੇ ਨਾਲ ਇੰਨੀ ਕੱਟ ਮਾਰ?
ਕਾਰਨ ਸਰ ਕੋਈ ਵੀ ਨਹੀਂ, ਕੁਛ ਵੀ ਨਹੀਂ, ਪਿੰਡ 'ਚ ਪਿਆਰ ਨਾਲ ਮਿਲੀਦਾ ਜੀ। ਫਿਰੌਤੀ ਦਾ ਹੀ ਸੀਗਾ ਮੇਨ ਕਾਰਨ ਤਾਂ, ਪੈਸੇ ਮੰਗੇ ਜਿੱਦਾਂ।
ਅੱਛਾ। ਹੂੰ ਹੂੰ।
ਹਾਂਜੀ।
ਤੇ ਤੁਹਾਡੇ ਫਾਦਰ ਕੀ ਕਰਦੇ ਜਿਹੜਾ ਉਹਨੇ ਅੱਛਾ।
ਫਾਦਰ ਮੇਰੇ ਸਰ ਪੁਲਿਸ ਅਫਸਰ ਆ, ASI ਆ ਜੀ।
ਅੱਛਾ, ਤਾਂ ਉਹਨਾਂ ਨੇ ਕੋਈ ਫਰੋਤੀ ਦੀ ਮੰਗ ਕੀਤੀ ਆ?
ਹਾਂਜੀ।
ਕੋਈ ਪੁਰਾਣੀ ਰੰਜਿਸ਼ ਵਗੈਰਾ ਕੋਈ ਲੱਗੀ?
ਪੁਰਾਣੀ ਰੰਜਿਸ਼ ਕੋਈ ਵੀ ਨਹੀਂ ਸੀ।
ਅੱਛਾ, ਤੇ ਕੀ ਮੰਗ ਕਰਦੇ ਹੋ ਤੁਸੀਂ ਪੁਲਿਸ ਤੋਂ ਭਾਜੀ?
ਪੁਲਿਸ ਤੋਂ ਇਹੀ ਮੰਗ ਕਰਦੇ ਕਿ ਸਾਨੂੰ ਜਲਦੀ ਤੋਂ ਜਲਦੀ ਇਨਸਾਫ ਦਿੱਤਾ ਜਾਵੇ ਅਤੇ ਜੇ ਮੁੜ ਕੇ ਜੇ ਕੋਈ ਘਟਨਾ ਹੁੰਦੀ ਤਾਂ ਉਹਨਾਂ ਦੇ ਅਸੀਂ ਪਰਚਾ ਦੇਵਾਂਗੇ ਦੁਬਾਰਾ।
ਹੂੰ ਹੂੰ। ਤੁਹਾਡੇ ਧੌਣ 'ਤੇ ਲੱਗਾ, ਧੌਣ ਤੁਹਾਡੀ 'ਤੇ ਕੀ ਮਾਰਿਆ ਲੱਗਦਾ ਸੀ ਉਹਨਾਂ ਨੇ?
ਹਾਂਜੀ। ਸਰ ਚਾਕੂ ਨਾਲ ਹੀ ਵਾਰ ਕੀਤਾ ਹੋਇਆ ਸਾਰੇ।
ਅੱਛਾ।
ਹਾਂਜੀ। ਮਾਰਨਾ ਵੀ ਚਾਹੁੰਦੇ ਸੀ, ਮਾਰਨਾ ਨਹੀਂ ਵੀ ਚਾਹੁੰਦੇ ਸੀ, ਬਟ ਮੈਨੂੰ ਪਤਾ 3-4 ਘੰਟੇ ਮੈਂ ਕਿੰਨੇ ਔਖੇ ਕੱਟੇ। ਸਾਹ ਵੀ ਚੱਜ ਨਾਲ ਨਹੀਂ ਆਉਂਦਾ ਸੀ ਮੈਨੂੰ ਉੱਥੇ ਪਏ ਨੂੰ ਬੈੱਡ 'ਤੇ, ਅਤੇ ਕੁੰਡੀਆਂ ਲੱਗੀਆਂ ਹੋਈਆਂ ਸੀਗੀਆਂ।
ਅੱਛਾ। ਹੂੰ।
ਅਤੇ ਫਿਰ ਮੈਂ ਉੱਥੇ ਪਿਆ ਸੀਗਾ।
ਨਿਕਲੇ ਕਿੱਦਾਂ ਫਿਰ ਤੁਸੀਂ?
ਨਿਕਲੇ ਸਰ ਜਿੱਦਾਂ ਉਹ ਢਿੱਡ ਦੁਖਦਾ ਸੀ, ਹੌਲੀ ਹੌਲੀ ਮੈਂ ਦਰਵਾਜ਼ਾ ਖੋਲ੍ਹਿਆ। ਉਹ ਜਿੱਦਾਂ ਇਹਨਾਂ ਨੂੰ ਦੇਖ ਰਹੀ, ਇਹ ਬਾਹਰ ਖੜ੍ਹੇ ਸੀ ਕੋਠੀ ਦੇ ਉੱਪਰ, ਉਹ ਇਹਨਾਂ ਨੂੰ ਦੇਖਣ ਚੱਲ ਗਿਆ। ਥੱਲੇ ਕੁੰਡੀ ਲੱਗੀ ਸੀ ਸਿਰਫ ਅੰਦਰੋਂ।
ਤੁਹਾਡੇ ਘਰ ਦੇ ਬਾਹਰ ਖੜੇ ਸੀ ਕੋਠੀ ਦੇ?
ਸਰ ਨਹੀਂ ਨਹੀਂ, ਜਿਹੜੇ ਉਹਨਾਂ ਦੇ ਬਾਹਰੋਂ ਆਏ ਸੀਗੇ ਨਾ, ਬਾਹਰੋਂ ਕੋਈ ਵੀ ਨਹੀਂ ਆਇਆ, ਪਤਾ ਨਹੀਂ ਆਇਆ ਕਿ ਨਹੀਂ।
ਅੱਛਾ। ਹੂੰ
ਮੈਨੂੰ ਉਹ ਬੰਦਾ ਨਹੀਂ ਦਿਸਿਆ ਜਿਹੜਾ ਉਹਦੇ ਨਾਲ ਸੀ, ਪਰ ਹੈਗਾ ਸੀ। ਅਤੇ ਉਹ ਉਹਨਾਂ ਦੇ ਘਰੇ ਸੀਗੇ, ਉਹਨਾਂ ਦੇ ਘਰੇ ਦੂਜੇ ਮੰਜ਼ਿਲ 'ਤੇ।
ਹੂੰ ਹੂੰ
ਹਾਂਜੀ, ਪਿੰਡ ਕੋਠੀ ਬੰਦ ਸੀ, ਬਾਹਰੋਂ ਜਿੰਦਾ ਲੱਗਾ ਸੀ, ਮਤਲਬ ਉਹਦਾ ਗੇਟ ਗੱਭਿਓ ਵੀ ਖੁੱਲ੍ਹਦਾ ਸੀ ਕੋਠੀ ਦਾ।
ਹੂੰ। ਅੱਛਾ।
ਹਾਂਜੀ।
ਜਿਹੜੀ ਤੁਸੀਂ ਇੱਕ ਜਿਮ ਦੀ ਗੱਲ ਕੀਤੀ ਆ ਵੀ ਜਿਮ ਦੇ ਵਿੱਚ ਲਵਾਉਣਾ ਸੀਗਾ ਕਿਸੇ
ਇੱਕ ਕੋ
ਹਾਂਜੀ ਹਾਂਜੀ, ਉਹ ਹਾਂ ਹਾਂਜੀ ਹਾਂਜੀ, ਮੈਂ ਜਗ੍ਹਾ ਜਿਮ ਜਾਂਦਾ ਜੀ ਸਵੇਰੇ 5:30 ਵਜੇ ਜੀ।
ਨੂੰ, ਤੇ ਉਹ ਤੁਸੀਂ ਜਿਮ ਕਰਦੇ ਆ ਜਾਂ ਕੀ ਗੱਲ? ਅੱਛਾ ਜੀ, ਉਹ ਕਹਿੰਦੇ ਸੀ ਸਾਡੇ ਬੰਦੇ ਨੂੰ ਨਾਲ ਲਵਾ ਲਓ ਆਪਣੇ।
ਹਾਂਜੀ, ਸਾਡੇ ਬੰਦੇ ਨੂੰ ਲਵਾ ਲਓ, ਬਾਹਰੋਂ ਆਇਆ ਹੈ, ਉੱਦਾਂ ਹੀ ਕਹਿ ਦਿੱਤਾ।
ਇੱਕ ਬ੍ਰਦਰ ਗੱਲ ਕਰਦੇ ਸੀ, ਅਲਮਾਰੀ ਦੇ ਵਿੱਚ ਲੁਕ ਗਿਆ, ਉਹ ਕੌਣ ਲੁਕਿਆ ਅਲਮਾਰੀ ਦੇ ਵਿੱਚ?
ਉਹੀ ਲੁਕਿਆ ਸੀ ਮੰਗੀ।
ਇਹ ਮੰਗੀ ਲੁਕਿਆ?
ਹਾਂਜੀ, ਅੱਜ ਸਵੇਰੇ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ।
ਅੱਛਾ, ਪੁਲਿਸ ਨੇ ਆ ਕੇ?
ਹਾਂਜੀ, ਗ੍ਰਿਫਤਾਰ ਕਰ ਲਿਆ ਗਿਆ ਸੀ।
ਤੇ ਵੈਸੇ ਉਹਨਾਂ ਨੇ ਕੀ ਕਿਹਾ ਸੀ ਵੀ ਕਿੱਥੇ ਗਿਆ ਇਹ?
ਹਾਂਜੀ, ਕਿ ਇੰਗਲੈਂਡ ਗਿਆ ਕਹਿੰਦੇ, ਇੰਗਲੈਂਡ ਇੰਗਲੈਂਡ ਗਿਆ ਹੈਗਾ ਉੱਥੇ ਸੀ।
ਅੱਛਾ, ਕਹਿੰਦੇ ਬਾਹਰ ਗਿਆ ਹੈਗਾ, ਉੱਥੇ ਘਰੇ ਸੀ।
ਐਡੀ ਐਡੀ ਦਾੜੀ ਬੰਦਾ, ਨੀਲੇ ਪਰਨਾ ਉਹਨਾਂ ਦੇ ਕੋਲ, ਨੀਲਾ ਪਰਨਾ, ਤੇ ਬੈੱਡ ਵੀ ਗਿੱਲਾ ਸੀਗਾ ਜਿਹੜਾ ਮੈਂ ਹੀ ਕੀਤਾ ਹੋਇਆ ਸੀਗਾ। ਤੇ ਮੈਨੂੰ ਲੱਗ ਗਿਆ ਪਤਾ, ਮੈਂ ਕਿਹਾ ਬੈੱਡ ਚੈੱਕ ਕਰੋ, ਬੈੱਡ ਗਿੱਲਾ ਨਿਕਲਿਆ।
ਹੂੰ ਹੂੰ।
ਤੇ ਮੇਰਾ ਇੱਕ ਕੋਕਾ ਡਿੱਗਿਆ ਸੀ ਉੱਥੇ, ਉਹ ਵੀ ਪੁਲਿਸ ਨੇ ਬਰਾਮਦ ਕੀਤਾ। ਇੱਕ ਘਰੇ ਪਿਆ ਕੋਕਾ, ਸੇਮ ਜੋੜੀ। ਹਾਂਜੀ ਹਾਂਜੀ।
ਹਾਂਜੀ ਡਿਪਟੀ ਸਾਹਿਬ, ਇੱਕ ਜਿਹੜੀ ਖਜੂਲੇ ਵਿੱਚ ਇੱਕ ਲੜਾਈ ਹੋਈ ਆ, ਉਹਦੀ ਥੋੜ੍ਹੀ ਜਾਣਕਾਰੀ ਦਿਓ, ਕੀ ਮਾਮਲਾ ਹੁਣ ਤੱਕ ਸਾਹਮਣੇ ਆਇਆ ਸਾਰਾ ਹੀ?
ਇਹ ਕੱਲ੍ਹ ਸ਼ਾਮ ਨੂੰ ਜੀ ਇੱਕ ਸਾਨੂੰ ਆਪਣਾ ਇਨਫੋਰਮੇਸ਼ਨ ਆਈ ਸੀ ਕਿ ਜਿਹੜਾ ਖਜੂਰਲਾ ਪਿੰਡ ਆ, ਉੱਥੇ ਜਿਹੜਾ ਇੱਕ ਲੜਕਾ ਜਿਹੜਾ ਕੁਛ ਸਮੇਂ ਤੋਂ ਘਰ ਤੋਂ ਗਾਇਬ ਸੀ। ਉਹਦੇ ਜਿਹੜੇ ਪੇਰੈਂਟਸ ਵਰੀਡ ਸੀ ਕਾਫੀ, ਅਤੇ ਉਹ ਕਹਿੰਦੇ ਸਾਨੂੰ ਇੱਕ ਕਾਲ ਵੀ ਆਈ ਹੈ ਜੀ ਪੈਸੇ ਮੰਗਣ ਦੀ। ਇਮੀਡੀਏਟਲੀ ਆਪਾਂ ਰਸ਼ ਕਰਕੇ ਜਦੋਂ ਅਸੀਂ ਸਾਰਾ ਉਹ ਮੁੰਡੇ ਨੂੰ ਵੀ ਬਾਅਦ 'ਚ ਲੈ ਆਂਦਾ, ਅਤੇ ਉਹ ਪਤਾ ਲੱਗਾ ਕਿ ਇਹ ਜਿਹੜੇ ਆ ਲੜਕੇ, ਦੋ ਲੜਕੇ ਆ, ਇੱਕ ਮੰਗਤ ਰਾਮ ਹੈ ਅਤੇ ਇਹ ਆਰੀਅਨ ਜਿਹੜਾ ਮੁੰਡਾ ਸੈਲਫ ਕਹਿ ਰਿਹਾ ਸੀ ਮੈਂ ਇਹਨੂੰ ਅਗਵਾ ਕਰ ਲਿਆ। ਇਹਨਾਂ ਦੋਨਾਂ ਦਾ ਆਪਸ ਵਿੱਚ ਝਗੜਾ ਹੋਇਆ ਸੀ ਅਤੇ ਝਗੜੇ ਦੇ ਵਿੱਚ ਇਹਨਾਂ ਦੇ 23-24 ਦੀਆਂ ਸੱਟਾਂ ਵਗੈਰਾ ਵੀ ਲੱਗੀਆਂ ਜੀ।
ਅੱਛਾ ਜੀ। ਤੇ ਇਹਦੇ ਵਿੱਚ ਇਹ ਕਿ ਜਿਹੜੀ ਪੈਸਿਆਂ ਦੀ ਮੰਗ ਕੀਤੀ ਗਈ ਸੀ, ਉਹਦੇ ਵਿੱਚ ਸਾਹਮਣੇ ਕੀ ਆਇਆ ਜੀ?
ਇਹ ਦੋਨੇ ਲੜਕੇ ਆਪਸ ਵਿੱਚ ਫਰੈਂਡ ਹੀ ਹੈਗੇ ਨਾ ਜੀ, ਅਤੇ ਇਹਨੇ ਕਾਲ ਕੀਤੀ ਸੀ। ਇਹ ਪਹਿਲਾਂ ਵੀ ਜਾ ਕੇ ਉਹਦੇ ਕੋਲੋਂ ਘਰ ਰਹਿੰਦਾ ਸੀ। ਉਸ ਦਿਨ ਕੱਲ੍ਹ ਵੀ ਇਹ ਉਹਦੇ ਘਰ ਹੀ ਗਿਆ ਸੀ। ਉੱਥੋਂ ਇਹ ਆਪਸ ਵਿੱਚ ਜਦੋਂ ਥੋੜ੍ਹੇ ਬਹੁਤੇ ਕਿਤੇ ਪੈਸਿਆਂ ਦਾ ਕਹਿੰਦੇ ਆ ਲੈਣ ਦੇਣ ਹੈ, ਉੱਥੋਂ ਇਹਨਾਂ ਦੇ ਆਪਸ ਵਿੱਚ ਬਹਿਸਬਾਜ਼ੀ ਹੋਈ ਆ। ਬਹਿਸਬਾਜ਼ੀ ਤੋਂ ਬਾਅਦ ਜਿਹੜਾ ਆ ਉਸੇ ਸਮੇਂ ਕਿਤੇ ਇਹਦੇ ਫਾਦਰ ਦਾ ਵੀ ਆ ਗਿਆ ਅਤੇ ਇਹਨੇ ਕਿਹਾ ਕਿ ਮੈਂ ਪੈਸੇ ਲੈਣੇ ਆ ਇਹਦੇ ਕੋਲੋਂ, ਅਤੇ ਉਹ ਉਸ ਗੱਲ ਨੂੰ ਹੀ ਥੋੜ੍ਹਾ ਜਿਹਾ ਗਲਤ ਕਮਿਊਨੀਕੇਟ ਹੋ ਗਿਆ। ਅਤੇ ਵੈਸੇ ਇਸ ਚੀਜ਼ ਨੂੰ ਆਪਾਂ ਫਰਦਰ ਇਨਵੈਸਟੀਗੇਟ ਕਰ ਰਹੇ ਹਾਂ ਕਿ ਕੀ ਹੈਗਾ, ਕੀ ਇਹਦੇ 'ਚ ਅਸਲੀਅਤ ਹੈ।
ਤੇ ਜਿਹੜੀਆਂ ਮੁੰਡੇ ਦੇ ਸੱਟਾਂ ਲੱਗੀਆਂ ਆ, ਉਹ ਪਤਾ ਲੱਗਿਆ ਕੁਛ ਕਾਹਦੇ ਨਾਲ ਮਾਰੀਆਂ?
ਇਹ ਨੇਲ ਕਟਰ ਵਗੈਰਾ ਸੀ ਜੀ, ਉੱਥੇ ਲਾਗੇ ਪਿਆ ਸੀ। ਜਦੋਂ ਇਹਨਾਂ ਦੀ ਆਪਸ ਵਿੱਚ ਬਹਿਸਬਾਜ਼ੀ ਹੋ ਗਈ ਅਤੇ ਇਹ ਨੇਲ ਕਟਰ ਜਿਹੜਾ ਹੈ, ਇਹ ਲੜਕਾ ਜਿਹੜਾ ਦੂਸਰਾ ਮੰਗਤ ਰਾਮ ਹੈ, ਇਹਨੇ ਉਹਦੇ ਨਾਲ ਜਿਹੜਾ ਆਰੀਅਨ ਦੇ ਉੱਤੇ ਦੋ ਤਿੰਨ ਸੱਟਾਂ ਮਾਰੀਆਂ।
ਤੇ ਡੀ ਸਾਹਿਬ, ਕੀ ਕਾਰਵਾਈ ਕੀਤੀ ਜਾ ਰਹੀ ਹੈ ਹੁਣ ਇਹਦੇ ਮਾਮਲੇ 'ਚ?
ਹਾਂਜੀ, ਉਹਦੇ 'ਚ ਜਿਹੜਾ ਆਈਓ ਹੈ ਉਹ ਬਿਆਨ ਲੈ ਰਿਹਾ ਜੀ। ਬਿਆਨ ਲੈ ਕੇ ਅਤੇ ਜੋ ਵੀ ਬਣਦੀਆਂ ਧਾਰਾਵਾਂ ਹੋਏਗੀਆਂ, ਉਹਦੇ ਤਹਿਤ ਕੇਸ ਰਜਿਸਟਰ ਕਰ ਦਾਂਗੇ।